ਅੱਗ ਬਹੁਤ ਤੇਜ਼ੀ ਨਾਲ, ਜਦੋਂ ਅਸੀਂ ਦੇਖਿਆ ਇੱਕਦਮ ਅੱਗ ਵੱਧ ਰਹੀ ਹੈ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਆਂਦੇ ਆਂਦੇ ਉੱਪਰ ਥੱਲੇ ਸਾਰੀ ਅੱਗ ਫੈਲ ਗਈ ਵੀ ਕਾਬੂ ਤੋਂ ਬਾਹਰ ਹੋ ਗਈ।
ਪੰਜਾਬ ਦੇ ਧੂਰੀ ਇਲਾਕੇ ਵਿੱਚ ਪੈਂਦੀ ਮਲੇਰਕੋਟਲਾ ਰੋਡ ਉੱਪਰ ਇੱਕ ਸਪੇਅਰ ਪਾਰਟ ਦੀ ਦੁਕਾਨ ਨੂੰ ਅਚਾਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਕਿ ਸ਼ੋਰੂਮ ਵਿੱਚ ਪਲਾਸਟਿਕ ਦਾ ਜ਼ਿਆਦਾ ਸਮਾਨ ਹੋਣ ਕਾਰਨ ਅੱਗ ਕਾਬੂ ਪਾਉਣਾ ਮੁਸ਼ਕਲ ਹੋ ਗਿਆ। ਮੌਕੇ ਉੱਪਰ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ। ਕਰੀਬ 16 ਦੇ ਕਰੀਬ ਗੱਡੀਆਂ ਅੱਗ ਦੀ ਬੁਝਾਉਣ ਵਿੱਚ ਸਫਲ ਹੋ ਸਕੀਆਂ। ਮੌਕੇ ਤੇ ਦੱਸਿਆ ਜਾ ਰਿਹਾ ਹੈ ਕਿ 2 ਕਰੋੜ ਦੇ ਕਰੀਬ ਮਾਲੀ ਨੁਕਸਾਨ ਹੋ ਗਿਆ। ਤੁਹਾਨੂੰ ਸੁਣਾਉਂਦੇ ਹਾਂ ਦੁਕਾਨਦਾਰ ਕੀ ਕਹਿ ਰਹੇ ਨੇ ਇਸ ਸੰਬੰਧੀ। ਮੈਂ ਪੰਜਾਬੀ ਸਟੇਸ਼ਨ ਲਈ ਹਰੀਸ਼ ਪਟਲਾ।
ਮੇਰਾ ਨਾਮ ਜੀ ਗੁਰਿੰਦਰ ਸਿੰਘ ਹੈ ਤੇ ਮੈਂ ਆਰਮੀ 'ਚ ਸਰਵਿਸ ਕਰਦਾ ਤੇ ਅੱਜ ਦੁਪਹਿਰੇ ਅੱਗ ਲੱਗੀ ਇੱਧਰ ਮੇਰੇ ਨਾਲ ਗੁਆਂਢ 'ਚ। ਇੱਧਰ ਇਹਨਾਂ ਦਾ ਕਾਰਾਂ ਦਾ ਅਸੈਸਰੀ ਦਾ ਕੰਮ ਸੀਗਾ ਤੇ ਮੈਨੂੰ ਦੁਪਹਿਰੇ ਜਿੱਦਾਂ ਹੀ ਪਤਾ ਲੱਗਿਆ ਤੇ ਅਸੀਂ ਉੱਪਰ ਆ ਕੇ ਦੇਖਿਆ ਮੈਂ ਕਾਫੀ ਅੱਗ ਹੈ ਤੇ ਆਪਦੇ ਵੱਲੋਂ ਕੋਸ਼ਿਸ਼ ਕੀਤੀ ਥੋੜਾ ਬਹੁਤ ਬੁਝਾ ਲਈਏ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ, ਪ੍ਰਸ਼ਾਸਨ ਵੀ ਕਾਫੀ ਹੈਲਪ ਕੀਤੀ ਹੈ ਤੇ ਅੱਗ ਫਿਲਹਾਲ ਕਾਫੀ ਕੰਟਰੋਲ 'ਚ ਹੋ ਗਿਆ ਅੱਗ ਦਾ। ਪਰ ਮੇਰੀ ਪ੍ਰਸ਼ਾਸਨ ਨੂੰ ਇੱਕੋ ਹੀ ਬੇਨਤੀ ਹੈ ਜੀ ਵੀ ਕਿ ਕਿਰਪਾ ਕਰੋ ਤੇ ਸਾਡਾ ਵੀ ਮੇਰੇ ਘਰ ਦਾ ਬਹੁਤ ਨੁਕਸਾਨ ਹੋਇਆ, ਥੱਲੋਂ ਸਾਰੇ ਲੈਂਟਰ ਪਾੜ ਗਏ ਤੇ ਘਰ ਦੀਆਂ ਨੀਚੇ ਕੰਧਾਂ ਪੂਰੀਆਂ, ਤੁਸੀਂ ਇਹ ਵੀਰ ਜੀ ਨੇ ਦੇਖਿਆ ਹੀ ਹੈ ਨੀਚੇ ਤੇ ਉਹ ਸਾਰਾ ਪਾੜ ਗਿਆ। ਮੈਨੂੰ ਆਪਣੇ ਸੀਐਮ ਭਗਵੰਤ ਮਾਨ ਜੀ ਤੋਂ ਇਹੀ ਉਮੀਦ ਹੈ ਵੀ ਥੋੜੀ ਕੋਈ ਹੈਲਪ ਕਰਨ ਸਾਡੀ। Thank you ਜੀ, ਬਹੁਤ ਬਹੁਤ ਧੰਨਵਾਦ।
ਸਿੰਘ ਜੀ।
ਕੀ ਨਾਂ ਸੀ ਆਪਣੀ ਦੁਕਾਨ ਦਾ ਜੀ?
MM ਐਂਟਰਪ੍ਰਾਈਜ਼ਸ ਹੈ।
ਕਿਵੇਂ ਲੱਗੀ ਅੱਗ, ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਦੁਕਾਨ ਦੇ ਅੰਦਰ ਹੀ ਬੈਠੇ ਸੀ ਜੀ। ਸਾਡੇ ਬਾਹਰ ਆ ਨਾ, ਬਾਹਰੋਂ ਆ ਕੇ ਦੱਸਿਆ ਵੀ ਉੱਪਰਲੇ ਪਾਸੋਂ ਧੂੰਆਂ ਨਿਕਲ ਰਿਹਾ। ਅਸੀਂ ਨੀਚੇ ਹੀ, ਸਾਨੂੰ ਹੁਣ ਉਸ ਟਾਈਮ ਪਤਾ ਨਹੀਂ ਲੱਗ ਰਿਹਾ ਹਨਾ। ਤੇ ਵੀ ਉਹ ਜਦੋਂ ਜੇ ਦੇਖਦੇ ਦੇਖਦੇ ਜ਼ਿਆਦਾਤਰ ਸਾਡਾ ਜਿਹੜਾ ਸਮਾਨ ਉਹ ਪਲਾਸਟਿਕ ਦਾ ਸੀ, ਪਲਾਸਟਿਕ ਦਾ ਤੇ ਗੱਤੇ 'ਚ ਪੈਕਿੰਗ ਹੁੰਦਾ ਵੀ ਉਹ ਅੱਗ ਬਹੁਤ ਤੇਜ਼ੀ ਨਾਲ, ਜਦੋਂ ਅਸੀਂ ਦੇਖਿਆ ਇੱਕਦਮ ਅੱਗ ਵੱਧ ਰਹੀ ਹੈ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਆਂਦੇ ਆਂਦੇ ਉੱਪਰ ਥੱਲੇ ਸਾਰੀ ਅੱਗ ਫੈਲ ਗਈ ਵੀ ਕਾਬੂ ਤੋਂ ਬਾਹਰ ਹੋ ਗਈ। ਹੁਣ ਆਹ ਤੁਹਾਡੇ ਸਾਹਮਣੇ ਚਾਰ ਪੰਜ ਗੱਡੀਆਂ ਲੱਗੀਆਂ ਨੇ ਵੀ ਅੱਗ ਤੇ ਕਾਬੂ ਪਾਇਆ। ਘੱਟੋ ਘੱਟ 1.25 ਕਰੋੜ ਦਾ ਐਸਟੀਮੇਟ ਹੈ ਵੀ ਇੰਨਾ ਕੁ ਤਾਂ ਨੁਕਸਾਨ ਹੋ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ? ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੀ ਹੈ ਜੀ ਵੀ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਇਹਦਾ ਸਾਨੂੰ।
ਹੈ।
ਇਹਦਾ ਹੁਣ ਕਾਰਨ ਪਤਾ ਲੱਗੇਗਾ ਵੀ ਕਿਸ ਕਾਰਨ ਜਿਹੜਾ ਨੁਕਸਾਨ ਹੋਇਆ ਹੈ। ਸੋ ਪੂਰਾ ਵਪਾਰ ਮੰਡਲ, ਸਾਰੀ ਧੂਰੀ ਦੇ ਵਪਾਰੀ ਵੀਰ ਔਰ ਸ਼ਹਿਰ ਦੁਕਾਨਦਾਰ ਭਰਾ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਜਿੱਥੇ ਤੱਕ ਵੀ ਹੋਊਗੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਜਿਹੜੇ ਮੌਕੇ ਤੇ ਪੂਰੀ ਤਰ੍ਹਾਂ ਮੁਸਤੈਦ ਨੇ, ਔਰ ਮੈਂ ਸਰਕਾਰ ਵੱਲੋਂ ਵੀ ਕੋਈ ਅਪੀਲ ਵੀ ਕਰਾਂਗਾ ਤੇ ਵਿਸ਼ਵਾਸ ਵੀ ਦਿਵਾਉਣਾ ਵੀ ਜੋ ਯਥਾ ਸੰਭਵ ਮਦਦ ਹੈ ਉਹ ਵੀ ਅਸੀਂ ਵਪਾਰੀ ਵੀਰ ਦੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਵਪਾਰੀ ਆਪਣੇ ਪੈਰਾਂ ਤੇ ਦੁਬਾਰਾ ਸਟੈਂਡ।
सर, आपका नाम क्या है?
मेरा नाम पंकज राणा सर।
सर, जो आग लगी है, बड़ी मशक्कत हुई, कितने देर कितनी ਗੱਡੀਆਂ आई है?
ਸਰ, यहाँ पे ਦੋ ਗਾੜੀਆਂ ਜਿਹੜੀਆਂ ਹੈ ਉਹ ਸੰਗਰੂਰ ਤੋਂ ਮੰਗੀਆਂ ਗਈਆਂ, ਇੱਕ ਧੂਰੀ ਦੀ ਸੀ ਜੀ ਤੇ ਇੱਕ ਮਲੇਰਕੋਟਲੇ ਤੋਂ ਆਈ। ਇਹਨਾਂ ਗੱਡੀਆਂ ਜਿਹੜਾ ਤੁਰੰਤ ਜਿਹੜਾ ਹੈ ਨਾਲ ਗੱਡੀਆਂ ਪਾਣੀ ਲਾਈ ਜਾਂਦੀਆਂ ਤੇ ਨਾਲ ਦੁਬਾਰਾ ਫਿਰ ਭਰ ਕੇ ਆਈ ਜਾਂਦੀਆਂ।
ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਜੀ?
ਚਾਰ ਗੱਡੀਆਂ ਦੀ ਲਗਭਗ ਹਮਨੇ 12 ਤੋਂ 16 ਗੱਡੀਆਂ ਪਾਣੀ ਦੀਆਂ ਪਾ ਦਿੱਤੀਆਂ।
ਅੱਗ
जो आग लगी है, किस चीज को आग लगी है, कितना देर लगी बुझाने?
ਅੱਗ 'ਚ ਕਾਰ ਅਸੈਸਰੀ ਦੀ ਦੁਕਾਨ ਸੀ, ਇਹਨਾਂ ਨੂੰ ਲੱਗੀ ਹੋਈ ਸੀ, ਫਸਟ ਫਲੋਰ ਤੇ ਸੀ ਜੀ, ਤੇ ਫਸਟ ਫਲੋਰ ਵਾਲੀ ਜਿਹੜੀ ਹੈ ਉਹੀ ਅੱਗ ਜਿਹੜੀ ਹੈ ਭਿਆਨਕ ਹੈ।
ਕਿੰਨਾ ਟਾਈਮ ਲੱਗ ਗਿਆ ਅੱਗ ਬੁਝਾਉਣ ਨੂੰ ਲਗਭਗ?
ਅੱਗ ਬੁਝਾਉਣ ਨੂੰ ਲਗਭਗ 2-2.5 ਘੰਟੇ ਲੱਗੇ ਜੀ।
ਹੁਣ ਅੱਗ ਪੂਰੀ ਬੁਝ ਚੁੱਕੀ ਹੈ ਕੰਪਲੀਟ?
ਪੂਰੀ ਤਰ੍ਹਾਂ ਕੰਟਰੋਲ ਹੈ ਜੀ ਅੱਗ।
ਕਿੰਨਾ ਕੁ ਸਮਾਨ ਜਲਿਆ? ਤੁਸੀਂ ਉੱਪਰ ਗਏ ਵੀ ਸੀਗੇ, ਉੱਪਰ ਹੀ ਸੀਗੇ?
ਉੱਪਰ ਫਸਟ ਫਲੋਰ ਤੇ ਤਾਂ ਕਾਫੀ ਜਿਹੜਾ ਉਹਨਾਂ ਨੇ ਗੱਤਾ ਗੁੱਤਾ ਥਾ ਪੜਾ ਹੁਆ, ਉਹਦੇ ਵਿੱਚ ਸਮਾਨ ਥਾ, ਉਹ ਸਾਰਾ ਜਲ ਗਿਆ ਉੱਪਰ ਫਸਟ ਫਲੋਰ ਤੇ ਤਾਂ। ਜਿਹੜੇ ਪਿਛਲੇ ਨੀਚੇ ਵਾਲੇ ਫਲੋਰ ਨੇ, ਉਹ ਨੀਚੇ ਵਾਲੇ ਫਲੋਰ ਜਿਹੜੇ ਨੇ ਉਹ ਬਚਾ ਲਿੱਤੇ ਗਏ।